ਮੈਂ ਨਾ ਤੁਸੀਂ ਸਾਰੇ ਜਾਣੇ ਜਿੰਨੇ ਵੀ ਅੱਜ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣੋਗੇ, ਮੈਂ ਤੁਹਾਨੂੰ ਚੈਲੰਜ ਕਰਦਾ ਹਿੱਕ ਠੋਕ ਕੇ। ਇਹ ਬਹੁਤ ਇਦਾਂ ਦੇ ਉਹ, ਕਿਉਂਕਿ ਮੈਂ ਭਗੌੜਾ ਨਹੀਂ ਹੈ ਕਿਸੇ ਵੀ ਚੀਜ਼ ਤੋਂ। ਜੇ ਤਾਂ ਮੈਂ ਕਾਣਾ ਹੋਵਾਂ ਫਿਰ ਤਾਂ ਮੈਂ ਭਗੌੜਾ ਹੈ। ਸਾਲਾ ਦੁੱਕੀ ਤਿੱਕੀ ਆਈਂ ਭਾਨੇ ਸਿੱਧੂ ਦੇ ਖਿਲਾਫ, ਐ ਨਹੀਂ ਭਾਨਾ ਸਿੱਧੂ ਬਦਨਾਮ ਹੁੰਦਾ। 3 ਵੱਜ ਗਏ ਸਵੇਰ ਦੇ, 3 ਵੱਜ ਗਏ ਹੁਣ ਸਵੇਰ ਤੋਂ ਲੈ ਕੇ ਹੁਣ ਤੱਕ 3 ਵੱਜ ਗਏ ਨਾ, 3 ਵੱਜ ਗਏ ਨਾ। ਹੋ ਸੜਕ ਤੋਂ ਲੈ ਕੇ ਪਿੰਡ ਤੇ ਲਾਈਨਾਂ ਲੱਗਦੀਆਂ ਨੇਗੀਆਂ। ਚਾਵਲਾਂ ਦੂਜੇ ਤੀਜੇ ਦਿਨ ਮੇਰੇ ਖਿਲਾਫ ਉੱਠ ਕੇ ਬੋਲਣ ਲੱਗ ਜਾਂਦੇ ਨੇ। ਮੈਂ ਉਹਨਾਂ ਨੂੰ ਭੈਣਾਂ ਸਮਝਦਾ ਸੀਗਾ ਵੀ ਚੱਲ ਕੋਈ ਗੱਲ ਨਹੀਂ ਯਾਰ, ਇਹ ਸਾਡਾ ਪ੍ਰਾਹੁਣੇ ਦੀਆਂ ਭਤੀਜੀਆਂ ਨੇਗੀਆਂ। ਚਾਵਲਾਂ ਨਾ ਮੇਰੇ ਦੂਜੇ ਤੀਜੇ ਦਿਨ ਖਿਲਾਫ ਉੱਠ ਕੇ ਬੋਲਣ ਲੱਗ ਜਾਂਦੇ ਨੇ। ਮੈਂ ਨਾ ਚਾਵਲਾਂ ਨੂੰ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਚਾਵਲੋ ਤੁਹਾਡੇ 'ਚ ਮਾੜੀ ਮੋਟੀ ਅਣਖ ਰੜਕ ਹੈਗੀ ਆ, ਤੁਹਾਡੇ ਪਿੰਡ ਤੇਜਾ ਆ ਕੇ ਬੈਠੂ। ਤੁਹਾਡੇ ਪਿੰਡ ਪਹਿਲਾਂ ਵੀ ਮੈਂ ਤੇਜਾ, ਮੇਰੇ ਨਾਲ ਸੱਤ ਪਿੰਡਾਂ ਦੇ ਸਰਪੰਚ ਸੀਗੇ, ਇਸ ਵਾਰੀ 20 ਪਿੰਡਾਂ ਦੇ ਜਾਂ 50 ਪਿੰਡਾਂ ਦੇ ਸਰਪੰਚ ਲਿਆਊਂ। ਤੁਸੀਂ ਕਹਿੰਦੇ ਹੋ ਕਬਜ਼ਾ ਕਰਿਆ, ਤੀਜੇ ਦਿਨ ਕਹਿੰਦੇ ਹੋ ਭਾਨੇ ਸਿੱਧੂ ਨੇ ਕਬਜ਼ਾ ਕਰਿਆ। ਕਬਜ਼ਾ ਕਿਉਂ, ਕਿਹਨੇ ਕੀਤਾ ਕਬਜ਼ਾ? ਜਾ ਕੇ ਦੇਖੋ, ਕਬਜ਼ਾ ਤੁਸੀਂ ਕੀਤਾ ਹੋਇਆ ਨਜਾਇਜ਼ ਉੱਤੇ। ਤੁਹਾਨੂੰ ਚਾਵਲੋ, ਤੁਸੀਂ ਕਹਿੰਦੇ ਪਟਿਆਲਾ ਪ੍ਰਸ਼ਾਸਨ ਸਾਡੀ ਸੁਣਦੇ ਨਹੀਂ। ਪਟਿਆਲਾ ਪ੍ਰਸ਼ਾਸਨ ਨੇ ਤਿੰਨ ਝੂਠੇ ਮੁਕੱਦਮੇ ਮੇਰੇ ਤੇ ਪਾਏ ਹੋਏ ਨੇਗੇ, ਤਿੰਨ ਝੂਠੇ। ਉਹ ਪਟਿਆਲਾ ਪ੍ਰਸ਼ਾਸਨ ਦੀ ਗੱਲ ਛੱਡੋ, ਬਰਨਾਲੇ ਦੇ ਵਿੱਚ ਝੂਠੇ ਪਰਚੇ, ਲੁਧਿਆਣੇ ਦੇ ਵਿੱਚ ਝੂਠੇ ਪਰਚੇ, ਮੋਹਾਲੀ ਦੇ ਵਿੱਚ ਝੂਠੇ ਪਰਚੇ, ਮਾਨਸਾ ਦੇ ਵਿੱਚ ਝੂਠੇ ਪਰਚੇ। ਛੱਡਿਆ ਮੈਨੂੰ ਕਿੱਥੇ ਆ ਤੁਸੀਂ? ਤੁਸੀਂ ਗੱਲ ਕਿਹੜੀ ਕਰਦੇ ਹੋ? ਤੁਸੀਂ ਲੀਰਾਂ ਜਿਹੜੇ ਕਹਿੰਦੇ ਹੋ, ਐ ਨਹੀਂ ਮੈਂ ਪੈਰ ਲੱਗਣ ਦਿੰਦਾ ਜਿਵੇਂ ਤੁਸੀਂ ਕਹਿੰਦੇ ਹੋ। ਤੁਸੀਂ ਸੱਚ ਦੱਸੋ, ਆਹ ਜਿਹੜੀਆਂ ਚਾਵਲਾਂ ਨੇ ਜਿਹੜੀਆਂ, ਤੁਹਾਡੇ ਘਰੇ ਕੋਈ ਤੁਹਾਡੇ ਨਾਲ ਤੁਹਾਡਾ ਸਕਾ ਮਾਮਾ ਨਹੀਂ ਤੁਰਦਾ, ਤੁਹਾਡੇ ਨਾਲ ਸਕਾ ਚਾਚਾ ਤੁਹਾਡੇ ਨਾਲ ਨਹੀਂ ਤੁਰਦਾ। ਤੁਸੀਂ ਤਿੰਨ ਤਿੰਨ ਚਾਰ ਚਾਰ ਕਰਾ ਕੇ ਵਿਆਹ, ਤੁਸੀਂ ਮੇਰੇ ਨਾਲ ਮੁਕਾਬਲਾ ਕਰਦੇ ਹੋ, ਮੇਰੇ ਨਾਲ ਮੁਕਾਬਲਾ ਕਰਦੇ ਹੋ ਤੁਸੀਂ। ਆਹ ਦੇਖੋ, ਆਹ ਬੈਠੇ ਲੋਕ, ਦੁਨੀਆ, 2 ਲੱਖ 2.5 ਲੱਖ ਦਾ ਕੋਟਕਪੂਰੇ ਦੇ ਇਕੱਠ ਸੀ, ਹੁਣ ਵੀ 20-50 ਹਜ਼ਾਰ ਦਾ ਇਕੱਠ ਜਿੱਥੋਂ ਮਰਜ਼ੀ ਕਰਨ ਦੀ ਜੁਰਤ ਰੱਖਦਾ ਮੈਂ, ਕਿਉਂਕਿ ਲੋਕਾਂ ਨੂੰ ਪਤਾ ਕਿ ਭਾਨਾ ਇਮਾਨਦਾਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਥੱਲੇ ਮੈਂ ਕਮੈਂਟ ਪੜ੍ਹ ਰਿਹਾ ਸੀਗਾ, ਮੈਂ ਉਸ ਅਕਾਲ ਪੁਰਖ ਨੂੰ ਜਾਣ ਕੇ ਕਹਿਣਾ, ਕੋਈ ਭਾਨੇ ਤੋਂ ਇਹ ਸਾਬਤ ਕਰ ਦੇ ਕਿ ਤੂੰ 5 ਰੁਪਏ ਤੇਰੇ ਗਲ ਕਟਾ ਦੂੰ, ਗਲ ਕਟਾ ਦੂੰ। ਆ ਬੈਠੇ ਨੇ ਮਾਵਾਂ ਭੈਣਾਂ ਸਾਰੀਆਂ ਬੈਠੇ ਨੇਗੀਆਂ, ਆ ਹੁਣ ਜਿਹੜੀਆਂ ਸਾਰੀਆਂ ਇੱਥੇ ਬੈਠੇ ਨੇ, 3 ਵਜੇ ਸਵੇਰ ਦਾ 8 ਵਜੇ ਤੋਂ ਲੈ ਕੇ, 8 ਵਜੇ ਤੋਂ ਲੈ ਕੇ ਲੋਕਾਂ ਦੀ ਗੱਲ ਸੁਣੀ ਆ ਨਾ, ਆ ਚਾਵਲਾਂ ਦੂਜੇ ਤੀਜੇ ਦਿਨ ਬੋਲਣ ਲੱਗ ਜਾਂਦੇ ਨੇ। ਮੇਰਾ ਜਵਾਬ ਦੇਣ ਨੂੰ ਜੀ ਨਹੀਂ ਸੀ ਕਰਦਾ, ਪਰ ਮੈਨੂੰ ਜਦੋਂ ਲੋਕ ਕਹਿੰਦੇ ਯਾਰ ਜਵਾਬ ਦੇ, ਮੈਂ ਕਿਹਾ ਜਵਾਬ ਵੀ ਦੇ ਦੇਣਾ। ਕਬਜ਼ਾ ਕੀਤਾ, ਕਬਜ਼ਾ ਕੀਤਾ, ਕਬਜ਼ਾ ਕਾਹਦਾ ਕਬਜ਼ਾ ਕੀਤਾ? 106 ਏਕੜ ਜ਼ਮੀਨ ਹੈ, ਤੁਹਾਡੇ ਪਿਓ ਕੋਲੇ 86 ਏਕੜ ਜ਼ਮੀਨ ਸੀਗੀ, 20 ਏਕੜ ਜ਼ਮੀਨ ਕਿਹਤੋਂ ਖੋਹਣ ਗਏ ਤੁਹਾਡਾ ਪਿਓ? ਜਦੋਂ ਅਗਲੇ ਜ਼ਮੀਨ ਖੋਹਣ ਜਾਊਗਾ, ਅਗਲਾ ਤੁਹਾਡੇ ਮੂਹਰੇ ਹਾਰ ਪਾਊਗਾ, ਤੁਹਾਡੇ ਹਾਰ ਪਾਊਗਾ, ਫਿਰ ਉਹੋ ਜਿਹਾ ਮੂਹਰੋਂ ਅਗਲਾ ਸਰੋਪਾ ਲਈ ਬੈਠਾ ਅਗਲਾ। ਠੀਕ ਹੈ ਨਾ? ਗੱਲਾਂ ਤੁਸੀਂ ਕਿਹੜੀਆਂ ਕਰਦੇ ਹੋ? ਭਾਨੇ ਨੇ ਕਤਲ ਕੀਤਾ, ਭਾਨੇ ਨੇ ਕਿਹਦਾ ਕਤਲ ਕਰਤਾ?
ਜਿਹੜੀ ਜ਼ਮੀਨ ਵੇਚੀ ਹੈ 40 ਕਿੱਲੇ
ਜਿਹੜੀ ਜ਼ਮੀਨ ਤੇਰੇ ਪਿਓ ਨੇ ਵੇਚ ਕੇ 48 ਕਿੱਲੇ ਜ਼ਮੀਨ ਤੇਰਾ ਪਿਓ, 20 ਕਰੋੜ ਦੀ ਐਫਡੀ ਹੈ, ਜਾਂ ਜਾ ਕੇ ਦੇਖੋ 20 ਕਰੋੜ ਦੀ ਐਫਡੀ ਹੈ।
22 ਦੀ।
22 ਕਰੋੜ ਦੀ ਐਫਡੀ ਹੈ, ਜਿਹਦੇ ਤੇ ਅਸੀਂ ਰੋਕ ਲਵਾਈ ਆ ਵੀ ਡੇਰੇ ਦੀ ਜ਼ਮੀਨ ਵੇਚ ਕੇ ਤੇਰੇ ਪਿਓ ਨੇ ਖਾਧੀ ਹੈ। 22 ਕਰੋੜ ਦੀ, 22 ਕਰੋੜ ਦੀ ਐਫਡੀ ਬਾਈ ਜੀ, 48 ਕਿੱਲੇ ਦੇ ਪਿਓ ਨੇ ਜ਼ਮੀਨ ਵੇਚ ਕੇ ਖਾਧੀ ਹੈ। ਅਸੀਂ ਲਵਾਈ ਆ, ਮੈਂ ਕਿਹਾ ਵੀ ਲੋਕਾਂ ਦਾ ਪੈਸਾ, ਉਹਦਾ ਪੈਸਾ ਉੱਥੇ ਲੱਗਣਾ ਚਾਹੀਦਾ ਹੈ। ਗੱਲਾਂ ਕਿਹੜੀਆਂ ਕਰਦੀਆਂ? ਤੇਰੀ ਮਾਂ ਨੇ ਜੰਮੀ ਸੀ ਜ਼ਮੀਨ, ਤੇਰੀ ਮਾਂ ਨੇ। ਤੇਰੀ ਮਾਂ ਕੀ ਲੱਗਦੀ ਵੜ ਕੇ ਦਿਖਾਵੇ ਉੱਥੇ, ਤੇਜਾ ਪਿੰਡ ਦੀ ਜ਼ਮੀਨ ਆ, ਉਹ ਨਗਰ ਦੀ ਜ਼ਮੀਨ ਆ, ਤੇਰੀ ਮਾਂ ਵੜ ਕੇ ਦਿਖਾਵੇ ਉਸ ਜ਼ਮੀਨ ਦੇ ਵਿੱਚ।
ਤੁਹਾਡੀ ਸਾਡੀ ਜ਼ਮੀਨ, ਤੇਰੇ ਜੰਮੀ ਸੀ ਤੇਰੇ ਪਿਓ ਨੇ ਜ਼ਮੀਨ ਉਹ। ਕਾਹਦੀ ਜ਼ਮੀਨ ਆ ਤੁਹਾਡੀ? ਤੁਹਾਡੀ ਜੱਦੀ ਜ਼ਮੀਨ ਆ, ਉਹ ਡੇਰੇ ਦੀ ਜ਼ਮੀਨ ਆ। ਤੁਸੀਂ ਵੜ ਕੇ ਦਿਖਾਓ, ਲੱਤ ਧਰ ਕੇ ਦਿਖਾਓ ਹੁਣ ਉੱਥੇ। ਤੁਸੀਂ ਕਹਿੰਦੇ ਨਾ ਪ੍ਰਸ਼ਾਸਨ ਆਇਆ ਤੁਹਾਡੇ ਨਾਲ, ਪ੍ਰਸ਼ਾਸਨ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਜੇ ਮੇਰੇ ਤੇ ਇੰਨਾ ਮੇਰੀ ਸਿੱਧੀ ਟੱਕਰ ਆ ਤੁਹਾਡੇ ਝਾੜੂ ਵਾਲਿਆਂ ਨਾਲ, ਤੂੰ ਝਾੜੂ ਵਾਲਿਆਂ ਦੀ ਸ਼ਹਿ ਤੇ ਬੋਲਦੀ ਆ, ਤੂੰ ਗੱਲਾਂ ਕਿਹੜੀਆਂ ਕਰਦੀ ਆ ਤੂੰ? ਤੂੰ ਤਾਂ ਵੜ ਕੇ ਦਿਖਾਈਂ। ਜਿਹੜੇ ਤੂੰ ਗੱਲਾਂ ਕਰਦੀ ਆ, ਮੇਰੀ ਤੀਜੇ ਦਿਨ ਚੱਕ ਕੇ ਮੈਂ ਉੱਥੇ ਲੱਗ ਰਿਹਾ ਧੂੜ ਕੱਢ ਕੇ ਰੱਖੂੰ ਆਈਂ, ਨਾਸੀ ਤੂੰ ਆਈਂ ਕੱਢ ਕੇ ਰੱਖੂੰ। ਆਓ, ਜੇ ਕਿਸੇ ਨੂੰ ਇਹ ਚੀਜ਼ ਹੋਵੇ ਵੀ ਭਾਨਾ ਗਲਤ ਹੈ, ਮੈਂ ਕਹਿੰਦਾ ਜਦੋਂ ਮਰਜ਼ੀ ਜਾਂ 10 ਕੈਮਰੇ ਚਾਹੇ 20 ਚੈਨਲ ਫਿੱਟ ਕਰਕੇ ਲਿਆਓ, ਉਹਨਾਂ ਨੂੰ ਸਾਹਮਣੇ ਮੇਰੇ ਬਿਠਾਓ, ਇਹਨਾਂ ਨੂੰ ਸਾਹਮਣੇ ਬਿਠਾਓ, ਉਹਨਾਂ ਸਾਰੀਆਂ ਕਰਤੂਤਾਂ ਮੈਂ ਕਰੂੰ ਨੰਗੀਆਂ। ਚੋਰਨੀਆਂ ਦੀਆਂ ਸਾਲੀਆਂ ਦੀਆਂ, ਕਿੱਥੇ ਚੋਰਨੀਆਂ ਤੁਸੀਂ? ਤੁਸੀਂ ਮੇਰੇ ਨਾਲ, ਤੁਹਾਡੇ ਘਰੇ ਪੰਜ ਬੰਦੇ ਆਉਂਦੇ ਨੇ, 3 ਵਜੇ ਪਏ ਨੇ ਸਵੇਰ ਤੋਂ ਲੈ ਕੇ, ਸੰਗਤ ਕਿਵੇਂ ਆਉਂਦੀ ਹੈ ਮੇਰੇ ਘਰੇ? ਤੁਸੀਂ ਆਇਆ ਵੀ ਇੱਕ ਤੁਸੀਂ ਜਨਾਨੀਆਂ ਉੱਠੀਆਂ ਪੰਜਾਬ ਦੇ ਵਿੱਚ, ਤੁਹਾਡੇ ਮੈਂ 100 ਬੰਦਾ ਉੱਥੇ ਬਰਾਬਰ ਲੈ ਕੇ ਬਿਠਾਊਂਗਾ ਵੀ ਜਿਨ੍ਹਾਂ ਨਾਲ ਤੁਸੀਂ ਜੋ ਕੁਝ ਕੀਤਾ ਹੋਇਆ, ਜਿਨ੍ਹਾਂ ਜਿਨ੍ਹਾਂ ਮੁੰਡਿਆਂ ਨਾਲ ਤੁਸੀਂ ਵਿਆਹ ਕਰਾ ਕੇ ਤੁਸੀਂ ਸਾਰਾ ਕੀ ਕੁਝ ਤੁਸੀਂ ਕੀਤਾ ਹੋਇਆ। ਤੇਰੀ ਸਕੀ ਸੱਸ ਨੂੰ, ਜਿਹੜੀ ਤੇਰੀ ਸਕੀ ਸੱਸ ਹੈ ਨਾ, ਤੇਰੀ ਸਕੀ ਸੱਸ ਨੂੰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ, ਇਹਦੀ ਸੱਸ, ਇਹਦੇ ਸੱਸ ਤੇ ਦਾ ਸਹੁਰਾ, ਇਹ ਮੁੰਡੇ ਨੂੰ ਤੁਸੀਂ ਕਿਡਨੈਪ ਘਰੇ ਕਰੀ ਖੜੀ ਹੋ ਤੁਸੀਂ। ਤੁਸੀਂ ਮੁੰਡੇ ਨੂੰ ਘਰੇ ਕਿਡਨੈਪ ਕਰੀ ਖੜੀ ਹੋ ਤੁਸੀਂ। ਤੇਰੀ ਸੱਸ ਦੇ ਸਹੁਰੇ ਤੇਰਾ ਦਾ ਬਿਆਨ ਹੈ ਮੇਰੇ ਕੋਲ, ਸਾਰੀ ਰਿਕਾਰਡਿੰਗ ਆ, ਪੜ੍ਹੋ ਤੁਸੀਂ ਉਹਨੂੰ। ਤੁਹਾਨੂੰ ਇਹ ਲੱਗਦਾ ਵੀ ਭਾਨਾ ਸਿੱਧੂ ਐਂ ਕਿਰਦਾਰ ਡਿੱਗ ਪਊ, ਐ ਨਹੀਂ ਕਿਰਦਾਰ ਇਹ ਕੋਈ ਐ ਡਿੱਗ ਪਊਗਾ, ਐਂ ਕਿਰਦਾਰ ਬਣਿਆ ਹੋਇਆ। ਜਿੱਡਾ ਮਰਜ਼ੀ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਐਂ ਹਿੱਕ ਚ ਧੌਣ ਚ ਐਂ ਕਿੱਲਾ ਠੋਕ ਕੇ ਰੱਖੂੰ, ਜਾਂ ਜਿੱਥੇ ਮਰਜ਼ੀ ਭੱਜਣਾ ਭੱਜ ਲਓ। ਤੁਸੀਂ ਕਹਿੰਦੇ ਹੋ ਨਾ ਜਿਹੜਾ ਸਾਡੀ ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ, ਸਾਡੀ ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ। ਤੁਸੀਂ ਤਿੰਨ ਪਰਚੇ ਮੇਰੇ ਤੇ ਝੂਠੇ ਮੇਰੀਆਂ ਭੈਣਾਂ ਤੇ 307 ਦੇ ਪਰਚੇ ਕਰਾਏ ਨੇ। ਜੀਜਾ ਮੇਰਾ 10 ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ। ਨੌਕਰ ਨੂੰ ਤੇਜਾ ਪਿੰਡ ਦੇ ਜਿਹੜੇ ਵਿੱਚ ਜ਼ਮੀਨ ਆ, ਤੇਜਾ ਪਿੰਡ ਦਾ ਇੱਕ ਨੌਕਰ ਮੈਨੂੰ 10 ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ। ਤੁਹਾਡੇ ਕਰਤੂਤਾਂ ਕੀ ਨੇ? ਤੁਸੀਂ ਕਰਤੂਤਾਂ ਸਹੀ ਦੱਸੋਗਾ ਵੀ ਸਾਡੀ ਕਰਤੂਤ ਕੀ ਹੈ? ਜਿਹੜੀ ਕਰਤੂਤ ਦੱਸੋ ਵੀ ਕਰਤੂਤ ਸਾਡੀ ਹੈ ਕੀ ਹੈ। ਤੁਹਾਡੀ ਸਾਰੀ ਬਾਇਓਡਾਟਾ, ਤੁਹਾਡੀ ਹਿਸਟਰੀ ਮੇਰੀ ਫਰੋਲਣ ਨੂੰ ਬੜਾ ਜੀ ਕਰਦਾ ਕਿ ਤੁਹਾਡੇ ਕੋਲੇ ਜਿਹੜਾ ਤੇਰਾ ਦਾਦਾ ਕਹਿੰਦੇ ਨੇ, ਮੇਰਾ ਦਾਦਾ, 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 ਦਾਦਾ ਤੇਰਾ ਅਬਲੋਵਾਲ ਦਾ ਸੀਗਾ। ਦਾਦਾ ਤੇਰਾ ਅਬਲੋਵਾਲ ਦਾ ਕਿ ਸਹੁਰੀਂ ਰਿਹਾ, ਸਹੁਰੀਂ ਰਹਿ ਕੇ ਆ ਕੇ।
ਦਾਦੀ ਬਾਰੇ ਵੀ ਦੱਸ ਦੇ।
ਦਾਦੀ ਬਾਰੇ ਵੀ ਮੈਂ ਦੱਸੂ।
ਨਹੀਂ, ਇਹਨੂੰ ਕਹਿ ਤੂੰ ਦਾਦੀ ਬਾਰੇ ਵੀ ਦੱਸ, ਦਾਦੀ ਬਾਰੇ ਦੱਸ।
ਇੱਕ ਮਿੰਟ, ਤੇਰੀ ਦਾਦੀ ਬਾਰੇ ਵੀ ਦੱਸ ਰਿਹਾ, ਦਾਦਾ ਦਾਦਾ ਕਰੀਏ, ਦਾਦੀ ਨੂੰ ਵੀ ਪੁੱਛ ਰਿਹਾ, ਜਿਹੜੀ ਜ਼ਮੀਨ ਸੀਗੀ, ਜਿਹੜੀ ਸਾਰੀ ਮਾਲਕਣ ਸੀ, ਦਾਦਾ ਮੇਰਾ ਦਾਦਾ ਮਾਰਤਾ, ਦਾਦਾ ਮਾਰਤਾ। ਦਾਦੀ ਬਾਰੇ ਵੀ ਪੁੱਛ ਰਿਹਾ ਵੀ ਦਾਦੀ ਕਿੱਥੇ ਬੈਠੀ ਹੈ। ਦਾਦੀ ਦੀ ਜ਼ਮੀਨ ਸੀਗੀ ਪਹਿਲਾਂ, ਤੇਰੇ ਦਾਦੇ ਦੀ ਜ਼ਮੀਨ ਸੀ। ਤੇਰਾ ਦਾਦਾ ਜਿਹੜਾ ਤੇਰਾ ਦਾਦਾ ਸੀਗਾ, ਉਹ ਸਹੁਰੇ ਘਰ ਆਇਆ, ਤੇਰੀ ਦਾਦੀ ਸਹੁਰੇ ਘਰ ਗਈ ਸੀਗੀ। ਇਹ ਵੀ ਦੱਸ ਰਿਹਾ ਕਰ ਕਰਤੂਤ ਵੀ ਮੇਰਾ ਦਾਦਾ ਸਹੁਰੇ ਘਰ ਆਇਆ ਸੀਗਾ, ਮੇਰੀ ਦਾਦੀ ਦੀ ਜ਼ਮੀਨ ਤੇ ਆਇਆ ਸੀ। ਅੱਜ ਤੇਰੀ ਦਾਦੀ ਕਿੱਥੇ ਆ? ਤੇਰੀ ਦਾਦੀ ਨੂੰ ਤੂੰ ਸਾਂਭ ਰਹੀ ਹੋ? ਨਾ ਜੀ, ਉਹਦਾ ਤਾਂ ਡਿਵੋਰਸ ਚੱਲਦਾ ਸੀ, ਉਹਦਾ ਡਿਵੋਰਸ ਚੱਲਦਾ ਸੀ, ਉਹਨੇ ਤਾਂ ਮੇਰੇ ਦਾਦਾ। ਕਰਤੂਤ ਸਹੀ ਦੱਸੋਗਾ? ਇਹ ਚਾਵਲਾਂ ਨੇ ਨਾ, ਮੈਂ ਇੱਕ ਗੱਲ ਕਹਿਣਾ ਚਾਹਣਾ, ਇਹਨਾਂ ਨੂੰ ਚਾਵਲਾਂ ਨੂੰ ਜਿੰਨਾ ਭੌਂਕਦੀਆਂ ਨੇ, ਜਿੰਨਾ ਭੌਂਕਦੀਆਂ ਨੇ ਭੌਂਕ ਲੈਣ ਤੇ ਐਂ ਟਾਪ ਲਵਾ ਕੇ ਰੱਖੂੰ। ਮੇਰਾ ਇਹ ਜਵਾਬ ਉਹ ਲੋਕਾਂ ਲਈ ਹੈ। ਆ ਲੋਕੋ, ਆ ਮੇਰੀ ਵੀਡੀਓ ਚਲਾਇਓ ਜਿਹੜੀਆਂ ਚਾਵਲਾਂ ਬੋਲਦੀਆਂ ਨੇਗੀਆਂ। ਇਹ ਜਵਾਬ ਉਹਨਾਂ ਲੋਕਾਂ ਲਈ ਹੈ ਜਿਹੜੇ ਮੈਨੂੰ ਪਸੰਦ ਕਰਦੇ ਨੇ, ਮੈਨੂੰ ਉਹਨਾਂ ਲਈ ਹੈ। ਇਹਨਾਂ ਚਾਵਲਾਂ ਨੂੰ ਮੇਰਾ ਕੋਈ ਜਵਾਬ ਨਹੀਂ। ਇਹਨਾਂ ਦੀ ਮੈਂ ਐਵੇਂ ਨਿਕਲੂ ਧੂੜ ਕੱਢ ਕੇ ਰੱਖੂੰ, ਐਵੇਂ ਨਿਕਲੂ। ਅਸੀਂ ਕੋਰਟਾਂ ਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਲੜ ਰਹੇ ਹਾਂ ਸਾਰੇ ਪਾਸਿਓਂ। ਐਨ ਚਾਵਲਾਂ ਦੇ ਹੱਥ ਖੜੇ ਹੋਏ ਪਏ ਨੇ, ਇਹਨਾਂ ਦੇ ਚਾਵਲਾਂ ਦੇ ਐਨ ਹੱਥ ਖੜੇ ਹੋਏ ਪਏ ਨੇਗੇ। ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ, ਸਾਡੇ ਤਾਂ ਸ਼ੁਰੂ ਤੋਂ ਲੈ ਕੇ ਹੀ ਅਸੀਂ ਤਾਂ ਸੰਘਰਸ਼ਾਂ ਦੇ ਵਿੱਚੋਂ ਨਿਕਲਦੇ ਆਏ ਆ, ਥਾਣੇ, ਕਚਹਿਰੀਆਂ, ਜੇਲ੍ਹਾਂ, ਕੋਈ ਪਰਵਾਹ ਨਹੀਂ। ਤੁਸੀਂ ਜਿੰਨੇ ਝੂਠੇ ਪਰਚੇ ਪਵਾਉਣੇ ਆ ਪਵਾ ਲਓ, ਜੋ ਬਕਵਾਸ ਮਾਰਨਾ ਮਾਰ ਲਓ। ਤੁਹਾਡੇ ਚੀਕਾਂ ਪਤਾ ਹੁਣ ਕਿਉਂ ਨਿਕਲੀਆਂ ਨੇ? ਤੁਹਾਨੂੰ ਐ ਸੀਗਾ 22 ਕਰੋੜ ਰੁਪਇਆ ਮਿਲ ਜੂਗਾ ਜਿਹੜਾ ਤੁਹਾਡੇ ਪਿਓ ਨੇ ਤੇਰੇ ਨਾਲ ਜ਼ਮੀਨ ਵੇਚ ਕੇ ਖਾਧੀ ਹੈ। ਤੁਹਾਨੂੰ ਐ ਸੀਗਾ, ਹੁਣ ਚੀਕਾਂ ਤੁਹਾਡੇ ਤਾਂ ਨਿਕਲੀਆਂ ਨੇ। ਤੇਰੇ ਪਿਓ ਨੇ 48 ਕਿੱਲੇ ਜ਼ਮੀਨ ਵੇਚ ਕੇ ਉੱਥੇ ਲੋਕਾਂ ਉੱਪਰ ਝੂਠੇ ਕੇਸ ਪਾਏ ਹੋਏ ਨੇ। ਤੁਸੀਂ ਉਹ ਕਿਉਂ ਨਹੀਂ ਦੱਸਦੇ? ਤੁਹਾਡੇ ਕਰਤੂਤਾਂ ਨੇ ਜਿਹੜੀਆਂ, ਜਿਹੜੇ ਤੁਹਾਡੇ ਕਰਤੂਤਾਂ ਨੇ, ਤੇਰੇ ਨਾਲ ਸਕਾ ਤੁਹਾਡਾ ਨਾ ਮਾਮਾ ਨਹੀਂ ਖੜਦਾ, ਤੁਹਾਡਾ ਸਕਾ ਚਾਚਾ ਨਹੀਂ ਖੜਦਾ, ਤੁਹਾਡੇ ਨਾਲ ਘਰ ਵਾਲਾ ਤੁਹਾਡੇ ਨਾਲ ਨਹੀਂ ਖੜਦਾ, ਤੁਹਾਡੇ ਨਾਲ ਚਵਲਾਂ ਨਾਲ ਖੜਦਾ ਕਿਹੜਾ ਹੈ? ਇਹ ਮੇਰੀ ਚੈਲੰਜ ਹੈ, ਜਿਹੜਾ ਵੀ ਮਰਜ਼ੀ ਕੋਈ ਭਾਨੇ ਸਿੱਧੂ ਨੂੰ ਝੂਠਾ ਸਾਬਤ ਕਰ ਦੇ, ਪਰਮਾਤਮਾ ਦੀ ਸਹੁੰ, ਜੁੱਤੀ ਉਹਨਾਂ ਦੀ ਹੋਊ, ਸਿਰ ਮੇਰਾ ਹੋਊ, ਜਿੱਥੇ ਮਰਜ਼ੀ ਉਹਨਾਂ ਨੂੰ ਸਾਹਮਣੇ ਕੈਮਰਿਆਂ ਦੇ ਬਿਠਾਓ। ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ, ਜਿੱਦਣ ਮੈਂ ਪਿੰਡ ਦੇ ਵਿੱਚ ਗਿਆ ਇਹ ਚਵਲਾਂ ਲਈ, ਉਦਣ ਕੋਈ ਆਇਆ ਤਾਂ ਹੈ ਨਹੀਂਗਾ ਤੁਹਾਡਾ। ਤੁਹਾਡਾ ਕੋਈ ਆਇਆ ਕਿਉਂ ਨਹੀਂ ਚਵਲੇ? ਤੁਹਾਡਾ ਉਦਣ ਆਇਆ ਕਿਉਂ ਨਹੀਂ ਕੋਈ? ਪਹਿਲਾਂ ਮੈਨੂੰ ਇਹ ਸੀਗਾ, ਅਸਲ ਦੇ ਵਿੱਚ ਪਤਾ ਕੀ ਗੱਲ ਆ, ਮੈਂ ਕਿਉਂ ਨਹੀਂ ਸੀ ਬੋਲਦਾ? ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਆਪਦੀਆਂ ਧੀਆਂ ਭੈਣਾਂ ਨੇ ਯਾਰ, ਕੋਈ ਗੱਲ ਨਹੀਂ। ਮੈਂ ਪਤਾ ਕੀ ਗੱਲ ਕਹੀ ਸੀ? ਆਹ ਸਾਰੀ ਸੰਗਤ ਬੈਠੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਜੇ ਮੈਂ ਝੂਠ ਬੋਲਾਂ। ਮੈਨੂੰ ਇਹ ਸੀਗਾ ਵੀ ਯਾਰ ਕੋਈ ਗੱਲ ਨਹੀਂ, ਪਰਿਵਾਰ ਦਾ ਕੰਮ ਆ, ਪਰਿਵਾਰ ਦੇ ਵਿੱਚ ਰਹਿ ਜਾਊਗਾ, ਕੋਈ ਗੱਲ ਨਹੀਂ, ਰਾਜੀਨਾਮਾ ਹੋ ਜੇ, ਚੰਗੀ ਗੱਲ ਹੈ। ਜੋ ਕਤਲ ਹੋਣ ਦੀ ਵਿਧੀ ਤਾਂ ਸੀਗੀ, ਕਤਲ ਹੋਣਾ ਪਤਾ ਕਿਉਂ ਹੋਇਆ? ਤੁਸੀਂ ਕਹਿਣਾ ਮੇਰਾ ਪਿਓ ਮਾਰਤਾ, ਮੇਰਾ ਦਾਦਾ ਮਾਰਤਾ। ਤੁਹਾਡਾ ਪਿਓ ਤੇ ਦਾਦਾ ਤੇਰੇ ਸਕੇ ਭਰਾ ਤੋਂ, ਤੇਰੇ ਸਕੇ ਚਾਚੇ ਤੋਂ ਜ਼ਮੀਨ ਖੋਹਣ ਗਿਆ ਸੀਗਾ। ਤੁਸੀਂ ਆਹ ਕਰਤੂਤ ਕਿਉਂ ਨਹੀਂ ਦੱਸਦੀਆਂ ਵੀ ਸਾਡੇ ਕੋਲ ਤਾਂ 48 ਕਿੱਲੇ ਜ਼ਮੀਨ ਅਸੀਂ ਪਹਿਲਾਂ ਵੇਚਤੀ, 40 ਕਿੱਲੇ ਸਾਡੇ ਕੋਲੇ ਜ਼ਮੀਨ ਹੋਰ ਸੀਗੀ, ਵੀ ਮੇਰੇ ਚਾਚੇ ਕੋਲੇ 20 ਕਿੱਲੇ ਜ਼ਮੀਨ ਸੀ, ਅਸੀਂ ਉਹ ਵੀ ਖੋਹਣ ਗਏ ਸੀਗੇ। ਤੁਸੀਂ ਮਾੜੀ ਜਿਹੀ ਆਹ ਕਰਤੂਤ ਆਪਣੀ, ਇਹ ਤਾਂ ਕਰਤੂਤ ਦੱਸੋ ਵੀ ਅਸੀਂ ਆਪਦੇ ਚਾਚੇ ਤੋਂ ਜ਼ਮੀਨ ਖੋਹਣ ਗਏ ਸੀਗੇ ਤਾਂ ਕਤਲ ਹੋਏ ਨੇ, ਇਹ ਤਾਂ ਦੱਸੋ। ਫਿਰ ਮਾਰਿਆ ਕਿਹਨੇ, ਉਹ ਵੀ ਦੱਸੋ। ਮਾਰਿਆ ਕਿਹਨੇ? ਉਹਦਾ ਤਾਂ ਤੁਸੀਂ ਪ੍ਰਾਹੁਣੇ ਦਾ ਨਾਂ ਨਹੀਂ ਲੈਂਦੇ ਜਿਹਨੇ ਮਾਰਿਆ ਤੁਹਾਡੇ ਨੇ। ਉਹਦਾ ਤੁਸੀਂ ਉਹ ਤੋਂ ਡਰਦੇ ਹੋ, ਉਹ ਤਾਂ ਤੁਹਾਨੂੰ ਪਤਾ ਕਿ ਉਹ ਜਿਹੜੇ ਨੇ ਮੇਰਾ ਜੀਜਾ ਝੂਠਾ ਤੁਸੀਂ ਫਸਾਇਆ, ਮੇਰੀ ਭੈਣ ਝੂਠੀ ਫਸਾਈ, ਤੁਸੀਂ ਸਾਰੇ ਝੂਠੇ ਕਤਲ ਦੇ ਵਿੱਚ ਫਸਾਏ। ਜਿਹਨੇ ਕਤਲ ਕਰਿਆ ਉਹਦਾ ਤੁਸੀਂ ਮੋਕ ਮਾਰਦੇ ਹੋ, ਉਹ ਕੌਣ ਹੈ ਦੱਸੋ? ਉਹ ਨਾਸੀ ਧੂੰਆਂ ਫੇਰ ਲਿਆਊਗਾ ਤੁਹਾਡੇ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਕਹਿੰਦੇ ਹੋ ਤੀਜੇ ਦਿਨ ਤੁਸੀਂ 10 ਵਾਰੀ ਮੇਰੇ ਪਿੱਛੇ ਬੰਦੇ ਲਾਏ, 10 ਵਾਰੀ। ਇਹ ਤਾਂ ਯਾਰ ਅਗਲਾ ਕਹਿੰਦਾ ਯਾਰ ਜਨਾਨੀ ਬੋਲਦੀ ਆ, ਸਹੀ ਬੋਲਦੀ ਆ, ਭਾਨਾ ਦਾ ਕੰਮ ਹੀ ਇਹੋ ਜਿਹੇ ਕਰਦਾ। ਭਾਨੇ ਸਿੱਧੂ ਨੇ ਅੱਜ ਤੱਕ ਜੇ ਕੋਈ ਗਲਤ ਕੰਮ ਕੀਤਾ ਹੋਵੇ, ਅੱਜ ਘੱਟੋ ਘੱਟ ਨਹੀਂ ਨਹੀਂ ਕਰਦੇ, ਮੈਨੂੰ ਲੱਗਦਾ ਜੇ ਆਈਡੀਆ ਮੈਂ ਲਾਵਾਂ 20-50 ਲੱਖ ਰੁਪਏ ਦਾ, 50-60 ਲੱਖ ਰੁਪਏ ਦਾ ਅੱਜ ਅੱਜ ਲੋਕਾਂ ਦਾ ਕਢਾਇਆ ਹੋਊਗਾ ਫੋਨਾਂ ਤੇ ਅੱਜ ਅੱਜ। ਆ ਬੈਠੇ ਨੇਗੇ, ਤੁਹਾਡੇ ਫੋਨ ਤੇ ਕਰਿਆ ਜੀ, ਕੀ ਕਿਹਾ ਬਾਈ? ਏਜੰਟ ਨੇ ਕੀ ਕਿਹਾ? ਕਹਿੰਦਾ ਵੀ ਖਰਚਾ ਕੱਟ, ਥੋੜਾ ਕੱਟ ਕੇ ਤੇ ਪੈਸੇ ਵਾਪਸ ਪਾਉਣਾ। ਕਹੀ ਹੈ ਕਿ ਨਹੀਂ?
ਕਹੀ ਹੈ ਬਈ, ਕਹੀ ਹੈ, ਕਹੀ ਹੈ, ਸਾਰਿਆਂ ਨੇ ਕਹੀ ਹੈ।
ਹੁਣੇ ਇੱਥੇ ਕੋਲੇ ਬੈਠੇ ਨੂੰ ਕਿੰਨੇ ਬੰਦੇ ਨੇ
ਤੁਹਾਡਾ ਚਵਲਾ, ਤੁਸੀਂ ਇਹੋ ਜਿਹਾ ਕੰਮ ਐ ਥੋੜ੍ਹਾ ਆ, ਚਵਲਾਂ ਮਾਰ ਕੇ ਵੀ ਐ ਨਹੀਂ ਕੰਮ, ਐ ਨਹੀਂ ਨਾਲ ਲੋਕ ਜੁੜਦੇ ਹੁੰਦੇ। ਲੋਕ ਉਦੋਂ ਨਾਲ ਜੁੜਦੇ ਨੇ ਜਦੋਂ ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ। ਆ ਜਿਹੜੇ ਤੂੰ ਗੱਲ ਕਰਦੇ ਨੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ ਦੇ ਨਾਸੀ ਧੂੰਆਂ ਲਿਆਤਾ ਹੋਇਆ ਜਿਹੜੇ ਤੁਸੀਂ ਗੱਲਾਂ ਕਰਦੇ ਹੋ। ਆ ਕਹਿੰਦਾ ਸੀਗਾ ਵੀ ਇੱਥੋਂ ਸੰਗਰੂਰ ਤੋਂ ਸਾਰੀਆਂ ਐਮਪੀ ਇਲੈਕਸ਼ਨ ਲੜ ਲੈ। ਤੁਹਾਡੇ ਵਰਗੀਆਂ ਯਾਰ ਮੇਰਾ ਮੁਕਾਬਲਾ ਕਿੱਥੇ ਆ? ਮੈਂ ਕਹਿਣਾ ਵੀਡੀਓ ਜੀ ਬਾਹਲੀ ਵਾਇਰਲ ਹੋ ਜਾਂਦੀ, ਮੈਨੂੰ ਸਾਰੇ ਬੰਦੇ ਕਹਿੰਦੇ ਯਾਰ, ਇੱਕ ਦੋ ਬੰਦੇ ਕਹਿੰਦੇ ਯਾਰ ਤੇ ਜਵਾਬ ਦੇਣਾ ਚਾਹੀਦਾ। ਮੈਂ ਕਿਹਾ ਚੱਲ ਜਵਾਬ ਨੂੰ ਕਿਹੜਾ ਆਪਾਂ ਡਰਦੇ ਆਂ, ਆਪਾਂ ਤਾਂ ਕੰਮਾਂ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਨਿਕਲੇ ਆ, ਆਪਾਂ ਨੂੰ ਕਿਹੜਾ ਕੋਈ ਇਹੋ ਜਿਹਾ ਗੱਲ ਆ। ਪਰ ਹੁਣ ਇੱਕੋ ਹੀ ਤੁਹਾਨੂੰ ਚੈਲੰਜ ਆ, ਜੇ ਤੁਹਾਡੇ 'ਚ ਅਣਖ ਮੜਕ ਹੈਗੀ ਆ, ਮੈਂ ਘੱਟੋ ਘੱਟ 20 ਤੋਂ 50 ਪਿੰਡਾਂ ਦਾ ਸਰਪੰਚ ਲੈ ਕੇ ਆਊਂ ਮੌਜੂਦਾ, ਤੁਸੀਂ ਉੱਥੇ ਕੈਮਰੇ ਲੈ ਕੇ ਜਿੱਥੇ ਤੁਹਾਡਾ ਤੇਜਾਂ ਪਿੰਡ ਆ, ਉੱਥੇ ਬੈਠੋ। ਆ ਉਦੋਂ ਵੀ ਅਸੀਂ ਪਹਿਲਾਂ ਵੀ ਗਏ ਸੀਗੇ, ਤੁਸੀਂ ਚਾਵਲਾਂ ਉੱਥੇ ਬੈਠ ਕੇ ਮਾਰੇ, ਉੱਥੇ ਤੁਹਾਡੇ ਬੈਠ ਕੇ ਆ ਕੇ ਜਵਾਬ ਦਿਊਂ। ਤੁਹਾਡੀਆਂ ਸਾਰੀਆਂ ਕਰਤੂਤਾਂ ਹੋਏ ਤਾਂ ਮੈਂ ਬੋਲਿਆ ਹੀ ਕੁਛ ਨਹੀਂ ਤੁਹਾਡੀਆਂ ਕਰਤੂਤਾਂ ਬਾਰੇ। ਤੁਸੀਂ ਜਿੰਨਾ ਬਾਹ ਤਾਂ ਦਾ ਜ਼ੋਰ ਲਾਉਣਾ ਸੀ ਲਾ ਲਿਆ, ਤੁਸੀਂ ਜੋ ਕੁਝ ਲਾਉਣਾ ਸੀ ਲਾ ਲਿਆ। ਝੂਠੇ ਪਰਚੇ ਪਾਉਣ ਤੋਂ ਤੁਸੀਂ ਚਾਵਲਾਂ ਜਿਹੜੀਆਂ ਉੱਥੇ ਜਦੋਂ ਮੈਂ ਜੇਲ੍ਹ ਦੇ ਅੰਦਰ ਵਿੱਚ ਅੰਦਰ ਸੀ, ਤੁਸੀਂ ਉਦੋਂ ਵੀ ਬਹੁਤ ਚਾਵਲਾਂ ਮਾਰੀਆਂ ਸੀ, ਲਾ ਲਿਆ ਜ਼ੋਰ, ਲਾ ਲਿਆ। ਉਹ ਆ ਗਿਆ ਤੁਹਾਡਾ, ਆਹ ਫਿਰਦਾ ਤੁਹਾਡੇ ਸਾਹਮਣੇ ਤੁਹਾਡਾ ਸੱਜਣਾ ਸ਼ਰੀਕ ਬਾਹਰ। ਠੀਕ ਹੈ ਨਾ ਗੱਲ? ਇਹ ਲੋਕਾਂ ਦਾ ਪਿਆਰ ਆ, ਲੋਕਾਂ ਲਈ ਲੜਿਆ, ਮਰਿਆ ਲੋਕਾਂ ਲਈ। ਐਵੇਂ ਤੁਹਾਡੇ ਮਗਰ ਤੁਹਾਡਾ ਆਪਣਾ ਨਹੀਂ ਕੋਈ ਖੜਦਾ। ਤੁਹਾਡਾ ਤੇ ਇੱਕ ਮਿੰਟ, ਤੇਰੇ ਦਾਦੇ ਦੇ ਕਿੰਨੇ ਭਰਾ ਸੀਗੇ, ਤੇਰੇ ਉਹਦੇ ਚਾਚੇ ਤਾਏ ਕਿੰਨੇ ਨੇ, ਤੁਹਾਡੇ ਨਾਲ ਖੜਦਾ ਇੱਕ ਵੀ? ਸਾਰੇ ਸਾਡੇ ਨਾਲ ਖੜੇ ਨੇਗੇ। ਤੁਹਾਡੀ ਕਰਤੂਤ ਮਾੜੀ ਆ, ਤਾਂ ਨਹੀਂ ਤੁਹਾਡੇ ਨਾਲ ਖੜਦਾ ਕੋਈ। ਤੁਹਾਡੇ ਨਾਲ ਖੜੂਗਾ ਕੌਣ? ਤੁਹਾਡੀ ਕਰਤੂਤ ਮਾੜੀ ਆ। ਜਿਹੜੇ ਆ ਭੇਡਾਂ ਥੱਲੇ ਕਮੈਂਟ ਕਰ ਰਹੇ ਨੇ ਨਾ, ਵੀਡੀਓ ਸ਼ੇਅਰ ਕਰ ਰਹੇ ਨੇ, ਇੰਨਾ ਜੇ 5-4 ਹਜ਼ਾਰ ਮੇਰੇ ਲੋਕ, 10,000 ਬੰਦਾ ਮੇਰੇ ਖਿਲਾਫ ਹੋਊਗਾ। ਇਹ ਸਾਰੇ ਕੋਈ ਤਾਂ ਅਕਾਲੀ ਦਲ ਦਾ ਬੰਦਾ, ਕੋਈ ਝਾੜੂ ਵਾਲਾ ਦਾ ਬੰਦਾ, ਕੋਈ ਕਾਂਗਰਸ ਦਾ ਬੰਦਾ, ਸਾਰੀਆਂ ਪਾਰਟੀਆਂ ਦੇ, ਕੋਈ ਭਾਜਪਾ ਦਾ ਬੰਦਾ। ਇਹ ਸਾਰੇ ਰਾਜਨੀਤਿਕ ਪਾਰਟੀਆਂ ਦੇ ਚਮਚੇ ਨੇਗੇ ਜਿਹੜੇ ਮੇਰੇ ਤੇ ਲੱਗਦੇ ਨੇਗੇ। ਲੱਗੀ ਜਾਣ ਦੇ, ਮੈਨੂੰ ਇਹ ਚਮਚਿਆਂ ਦਾ ਕੋਈ ਪਰਵਾਹ ਨਹੀਂ। ਮੈਂ ਕਹਿਣਾ ਵਿਰੋਧ ਹੋਣਾ ਚਾਹੀਦਾ, ਡਟ ਕੇ ਵਿਰੋਧ ਹੋਵੇ, ਕਰੋ ਵਿਰੋਧ, ਪਰ ਇਹ ਚਾਵਲਾਂ ਦਾ ਮੈਨੂੰ ਕੋਈ ਨਹੀਂ। ਮੈਨੂੰ ਇਹ ਆ ਵੀ ਜਿਹੜੇ ਸਾਡੇ ਯਾਰ ਚਾਹਣ ਵਾਲੇ ਹੁੰਦੇ ਨੇ ਨਾ, ਉਹਨਾਂ ਕਰਕੇ ਮੈਨੂੰ ਇਹ ਚੀਜ਼ ਕਰਨੀ ਪੈ ਜਾਂਦੀ ਹੈ। ਮੇਰਾ ਆ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ, ਮੈਂ ਵੀਡੀਓ ਥੋੜੀ ਚਾਵਲਾਂ ਹੋਰ ਭਾਨੇ ਸਿੱਧੂ ਇੱਧਰ ਖੜ ਜਾ, ਕਿੱਧਰ ਗਈ ਵੀਡੀਓ ਜੋ ਆ ਸੀ ਇਹਨਾਂ ਦਾ ਨਾ ਮੈਨੂੰ ਇੱਕ ਮਿੰਟ, ਇੰਜਨ ਕਰਨਾ ਇਹਨਾਂ ਦਾ ਬੜਾ ਜ਼ਰੂਰੀ ਸੀ, ਕਿਉਂਕਿ ਮੈਂ ਚੀਕਾਂ ਤੁਹਾਡੀਆਂ ਐਂ ਪਵਾ ਕੇ ਰੱਖੂੰ। ਪਹਿਲਾਂ ਮੇਰਾ ਪ੍ਰਮਾਤਮਾ ਸੋ ਮੇਰੀ ਇਹ ਸਲਾਹ ਇਹ ਸੀਗੀ ਵੀ ਯਾਰ ਨਹੀਂ ਯਾਰ, ਇਹ ਧੀਆਂ ਧਿਆਣੀਆਂ ਨੇ, ਇਹਨਾਂ ਨੂੰ ਵੀ ਯਾਰ ਇਹਨਾਂ ਦਾ ਪਰਿਵਾਰ ਦੇ ਵਿੱਚ ਨਾ ਟਿਕ ਟਕਿਆ ਹੋ ਜੇ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਸਹੁੰ, ਮੈਂ ਨਿਤਨੇਮ ਦਾ ਧਾਰਨੀ ਆ। ਜੇ ਮੈਨੂੰ ਉੱਥੋਂ ਇੱਕ ਵੀ ਪਰਸੈਂਟ ਕਿਸੇ ਦਾ ਲਾਲਚ ਹੋਵੇ, ਮੇਰੀ ਭੈਣ ਵਿਆਹੀ ਹੋਈ ਆ ਉੱਥੇ, ਮੈਨੂੰ ਇਸ ਗੱਲ ਪਰਿਵਾਰ ਦੀ ਗੱਲ ਪਰਿਵਾਰ ਦੇ ਵਿੱਚ ਰਹਿ ਜੇ। ਮੇਰੀ ਭੈਣ ਰੁਲ ਜਾਂਦੀ ਹੈ, ਨਾਲੇ ਰੁਲ ਜਾਂਦੇ ਤੁਸੀਂ। ਪਰ ਜਿਹੜੇ ਤੁਸੀਂ ਚਾਵਲਾਂ ਮਾਰਦੇ ਹੋ, ਹੁਣ ਤੁਹਾਡੇ ਚੀਕਾਂ ਐਂ ਪਵਾ ਕੇ ਰੱਖੂੰ, ਐਂ ਤੁਹਾਡੇ ਚੀਕਾਂ ਪਵਾ ਕੇ ਰੱਖੂੰ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਉਣਾ ਲਾ ਲਿਓ, ਜਿੱਥੇ ਮਰਜ਼ੀ ਤੁਸੀਂ ਮੈਨੂੰ ਕਿੱਥੇ ਕਿੱਥੇ ਬਦਨਾਮ ਨਹੀਂ ਕੀਤਾ। ਮੈਂ ਹਰ ਇੱਕ ਕੋਲੇ, ਅਫਸਰ ਕੋਲੇ ਜਾ ਕੇ ਜੋ ਸੱਚ ਦੱਸਿਆ ਨਾ, ਮੈਂ ਕਹਿੰਦਾ ਇਹਨਾਂ ਨੂੰ ਸਾਹਮਣੇ ਬਿਠਾਓ ਜੀ ਮੇਰੇ। ਤੁਸੀਂ ਮੇਰੇ ਸਾਹਮਣੇ ਕਿਉਂ ਨਹੀਂ ਬਹਿੰਦੀਆਂ ਅੱਜ ਤੱਕ? ਤੁਸੀਂ ਮੇਰੇ ਸਾਹਮਣੇ ਕਿਉਂ ਨਹੀਂ ਬੈਠੋ? ਚਲਾਓ ਕੈਮਰੇ ਸਾਹਮਣੇ, ਮੇਰੇ ਬੈਠ ਕੇ ਜਵਾਬ ਦਿਓ। ਲੈ ਲੜੇ।
ਸਾਡੀ ਅਕਤੂਬਰ ਦੇ ਵਿੱਚ 34 ਕਿੱਲਿਆਂ ਦੀ ਜੀਰੀ ਭਾਨਾ ਸਿੱਧੂ ਵੱਢ ਕੇ ਲੈ ਕੇ ਗਿਆ।
34 ਕਿੱਲੇ ਤੇਰੇ ਪਿਓ ਵਾਲੀ ਜ਼ਮੀਨ ਆ ਤੇਰੀ 34 ਕਿੱਲੇ। ਹਾਂ।
ਜਿਹੜਾ ਗੁਰਪ੍ਰੀਤ ਸਿੰਘ ਭਿੰਡਰ ਐਸਐਚਓ
ਹਾਂ, ਭਿੰਡਰ ਨੇ ਮੇਰੇ ਤੇ ਦੋ ਪਰਚੇ ਕੀਤੇ ਨੇ। ਭਿੰਡਰ ਨਹੀਂ ਆ ਜਿਹੜਾ ਭਿੰਡਰ ਨੇ ਤੁਹਾਡੇ ਕਹਿਣ ਤੇ ਦੋ ਪਰਚੇ ਕੀਤੇ ਨੇ। ਤੁਸੀਂ ਜਿੰਨਾ ਜ਼ੋਰ ਲਾਉਣਾ ਹੁਣ ਓਨਾ ਜ਼ੋਰ ਲਾ ਲਿਓ, ਤੁਹਾਡੀ ਉਹ ਨਾਸੀ ਧੂੰਆਂ ਕੱਢੂ ਜਿਹੜਾ ਤੁਹਾਡਾ ਨਾ ਕੱਢਣਾ ਹੋਵੇ। ਕਾਨੂੰਨੀ ਰਾਹੀਂ ਵੀ ਕੱਢੂ ਸਾਰਾ ਕਾਨੂੰਨੀ, ਜਿਹੜੀ ਸਾਰਾ ਕਾਨੂੰਨ ਰਾਹੀਂ ਲੜ ਰਹੇ ਆ। ਤੁਹਾਡੇ ਨਾਸੀ ਧੂੰਆਂ ਐਵੇਂ ਜਿਕਰੂ ਕੱਢ ਕੇ ਰੱਖੂ। ਜਿਹੜਾ ਤੁਸੀਂ ਜਿੰਨਾ ਤੁਸੀਂ ਜ਼ੋਰ ਲਾਉਣਾ ਚਾਵਲੇ ਓਨਾ ਜ਼ੋਰ ਲਾ ਲਿਓ, ਤੁਹਾਡੀ ਮੰਜੀ ਪੀੜ੍ਹੀ ਐਂ ਠੋਕ ਕੇ ਰੱਖੂ। ਜਿਹਨੇ ਮੇਰੇ ਨਾਲ ਅੱਜ ਤੱਕ ਪੰਗਾ ਲੈਤਾ, ਜੇ ਮੈਂ ਗਲਤ ਹਾਂ, ਹਾਂ ਯਾਰ ਇਹ ਗੱਲ ਸਹੀ ਆ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਨੂੰ ਇਹ ਚੀਜ਼ ਹੁੰਦਾ ਵੀ ਭਾਨੇ ਨੇ ਕਿੰਨੇ ਕੁ ਅੱਜ ਤੱਕ ਕਬਜ਼ੇ ਕਰ ਲਏ। ਭਾਨੇ ਨੇ ਇੱਕ ਵੀ ਬੰਦਾ ਜਿਹੜਾ ਕੋਈ ਬੰਦਾ ਵਿੱਚ ਕਿਸੇ ਦਾ ਮੈਨੂੰ ਇਹ ਲੱਗਦਾ ਵੀ ਭਾਨੇ ਨੇ ਸਾਡਾ ਹੱਕ ਖਾਧਾ, ਕੈਮਰੇ ਸਾਹਮਣੇ ਬੈਠ ਕੇ ਬਰਾਬਰ ਜਵਾਬ ਦੇਵੇ, ਐ ਨਹੀਂ ਜਵਾਬ ਹੁੰਦਾ।
ਟਾਈਮ ਰੱਖ ਲਿਓ ਉੱਥੇ, ਸਮਾਂ ਰੱਖ ਲਿਓ, ਭਾਨਾ ਸਿੱਧੂ ਉੱਥੇ ਸਮਾਂ ਰੱਖ ਲਿਓ, ਉੱਥੇ ਆਊਗਾ ਭਾਨਾ। ਹਾਂ, ਐ ਨਹੀਂ ਗੱਲ ਬਣਦੀ ਵੀ ਆਹ ਦੇਖੋ ਜੀ, ਆਹ ਮੈਂ ਬੈਠਾ ਵੀ ਮੇਰਾ ਭਾਨੇ ਸਿੱਧੂ ਨੇ ਪੈਸੇ ਖਾਧੇ ਨੇ, ਆ ਬੈਠਾ ਭਾਨਾ ਸਿੱਧੂ ਤੇ ਭਾਨਾ ਸਿੱਧੂ ਐ ਬਰਾਬਰ ਆ ਕੇ ਬੈਠੂ। ਚੈਲੰਜ ਆ ਮੇਰਾ ਇਸ ਚੀਜ਼ ਦਾ। ਬਹੁਤ ਇਹੋ ਜਿਹੇ ਘੱਟ ਬੰਦੇ ਹੋਣਗੇ ਜਿਹੜਾ ਮੈਨੂੰ ਨਾ, ਮੈਨੂੰ ਆ ਮੇਰੇ ਚਾਚੇ ਵਰਗੇ ਸਾਰੇ ਕਹਿੰਦੇ ਜਵਾਬ ਨਾ ਦੇ। ਮੈਨੂੰ ਕਹਿੰਦਾ ਤਾਂ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਮੈਂ ਜਵਾਬ ਦੇਣਾ। ਕਹਿੰਦਾ ਤੂੰ ਜਵਾਬ ਨਾ ਦੇ, ਕਹਿੰਦਾ ਤੈਨੂੰ ਕੀ ਲੋੜ ਆ? ਮੈਂ ਕਿਹਾ ਨਹੀਂ ਯਾਰ, ਆਪਣੇ ਮੈਂ ਕਿਹਾ ਲੋਕ ਜਿਹੜੇ ਆਪਾਂ ਨੂੰ ਲੋਕ ਚਾਹੁੰਦੇ ਨੇਗੇ, ਉਹ ਚੀਜ਼ ਚਾਹੁੰਦੇ ਨੇਗੇ। ਭਾਨੇ ਦਾ ਉਹੀ ਜਿਹੜਾ ਕਿ ਸੁਭਾਅ ਹੈ, ਉਹੀ ਜਿਹੜਾ ਅੱਗੇ ਸੋਸ਼ਲ ਮੀਡੀਆ ਤੇ ਬੋਲਦਾ, ਉਹੀ ਅੱਗੇ ਬੋਲੇ ਵੀ ਜਵਾਬ ਦੇਵੇ। ਕਿਉਂਕਿ ਆ ਸਾਰੇ ਜਿਹੜੇ ਪੇਜਾਂ ਵਾਲਿਆਂ ਨੇ ਵੀਡੀਓ ਚਲਾਈਆਂ ਨੇ ਨਾ ਤੁਹਾਡੇ, ਤੁਸੀਂ ਜਾਂ ਤਾਂ ਆਹ ਮੇਰੀ ਵੀਡੀਓ ਵੀ ਚਲਾਇਓ, ਮੈਂ ਤੁਹਾਡੇ ਵੀਡੀਓ ਨਹੀਂ, ਮੇਰੇ ਕੋਲੇ ਤੁਹਾਨੂੰ ਪਤਾ ਹੀ ਆ, ਮੇਰੇ ਕੋਲੇ ਜਿੰਨਾ ਮੈਂ ਸੋਸ਼ਲ ਮੀਡੀਆ ਦੇ ਵਿੱਚ ਮਾਹਰ ਆ, ਕੋਈ ਨਹੀਂ ਹੈਗਾ। ਨਹੀਂ ਆ ਮੇਰੀ ਵੀਡੀਓ ਵੀ ਬਰਾਬਰ ਚੱਲਣੀ ਚਾਹੀਦੀ ਹੈ, ਨਹੀਂ ਇਹ ਵੀਡੀਓ ਡਿਲੀਟ ਕਰਕੇ, ਨਾਲੇ ਵੀਡੀਓ ਡਿਲੀਟ ਕਰਾ ਕੇ ਤੁਹਾਡਾ ਸਾਰਾ ਪੇਜ ਤੇ ਰਿਪੋਰਟਾਂ ਮਾਰੂੰ। ਨਹੀਂ ਆ ਮੇਰੀ ਵੀਡੀਓ ਬਰਾਬਰ ਚੱਲਣੀ ਚਾਹੀਦੀ ਹੈ। ਭਾਨੇ ਸਿੱਧੂ ਨੇ ਆਹ ਗੱਲ ਕਹੀ ਹੈ, ਇਹਨਾਂ ਨੂੰ ਚੈਲੰਜ ਕੀਤਾ ਵੀ ਜੇ ਤੁਹਾਡੇ 'ਚ ਦਮ ਹੈਗਾ, ਤੁਸੀਂ ਉੱਥੇ ਤੇਜਾ ਪਿੰਡ ਬੈਠੋ। ਯਾਰ ਮੇਰੇ ਤਾਂ ਯਾਰ ਆਹ ਦੇਖ ਲਓ ਕਿੰਨਾ, 3 ਵੱਜ ਗਏ, 3:15 ਵੱਜ ਗਏ। ਦੁਨੀਆ ਆ ਬਹਿੰਦੀ ਆ, ਦੁਨੀਆ ਨਾਲ ਖੜਦੇ ਆ, ਲੋਕਾਂ ਦੇ ਕੰਮ ਕਰਾਉਣੇ ਆ, ਲੋਕਾਂ ਨਾਲ ਮਸਲੇ। ਤੁਹਾਡੇ ਘਰੇ ਤੁਹਾਡੇ ਸਕੇ ਨਹੀਂ ਖੜਦੇ ਯਾਰ। ਕਮਾਲ ਦੀ ਗੱਲ ਆ, ਤੁਸੀਂ ਮੁਕਾਬਲਾ ਮੇਰੇ ਨਾਲ ਕਰਦੇ ਹੋ। ਮੁਕਾਬਲਾ ਤੁਸੀਂ ਯਾਰ ਕਿਸੇ ਕੋਈ ਆਪਦੇ ਲੈਵਲ ਦੇ ਬੰਦੇ ਨਾਲ ਮੁਕਾਬਲਾ ਕਰ ਲਓ ਯਾਰ। ਤੁਹਾਡਾ ਮੇਰੇ ਨਾਲ ਕੀ ਮੁਕਾਬਲਾ ਹੈ?